ਅੱਜ ਜਿਹੜੀ ਅਸੀਂ ਇਹ ਸਰਦੂਲਗੜ੍ਹ ਮੰਡੀ ਦੇ ਵਿੱਚ ਪਰਮਲ ਦੀ ਖਰੀਦ ਸ਼ੁਰੂ ਕਰਾਈ ਹੈ, ਜਿਹਦੇ ਵਿੱਚ ਹਰਮਨਦੀਪ ਸਿੰਘ ਫੂਸ ਮੰਡੀ ਤੋਂ, ਜਿਨ੍ਹਾਂ ਦੀ ਢੇਰੀ ਤੋਂ ਕੰਮ ਸਟਾਰਟ ਕੀਤਾ ਗਾ, ਜਿੱਥੇ ਉਹਦਾ ਮੂੰਹ ਮਿੱਠਾ ਕਰਾਇਆ, ਉੱਥੇ ਨਾਲ ਦੀ ਨਾਲ ਅੱਜ ਖਰੀਦ ਸ਼ੁਰੂ ਹੋਈ ਆ। ਇਸ ਵਾਰੀ ਖਰੀਦ ਪੰਦਰਾਂ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਉਪਰਾਲਾ ਕਰਕੇ ਪੰਦਰਾਂ ਦਿਨ ਪਹਿਲਾਂ ਕਰਾਈ ਹੈ, ਤਾਂ ਕਿ ਜਦੋਂ ਲੇਟ ਹੁੰਦਾ ਤਾਂ ਮੋਇਸਚਰ ਜ਼ਿਆਦਾ ਆ ਜਾਂਦਾ। ਹੁਣ ਤੁਸੀਂ ਵੇਖਿਆ ਮੌਸਮ ਵੀ ਠੀਕ ਆ, ਇਸ ਕਰਕੇ ਮੋਇਸਚਰ ਵੀ ਘੱਟ ਆਊਗਾ ਤੇ ਖਰੀਦ ਵੀ ਸ਼ੁਰੂ ਹੋ ਗਈ। ਮੰਡੀਆਂ ਦੇ ਵਿੱਚ ਸਾਡੇ ਪੁਖਤਾ ਪ੍ਰਬੰਧ ਨੇ, ਚੇਅਰਮੈਨ ਸਾਹਿਬ, ਸੈਕਟਰੀ ਸਾਹਿਬ, ਸਾਰਾ ਡਿਪਾਰਟਮੈਂਟ, ਇੰਸਪੈਕਟਰ ਸਾਹਿਬਾਨ ਸਾਰੇ ਹਾਜ਼ਰ ਨੇ। ਦੂਜਾ ਮੈਂ ਦੱਸਣਾ ਚਾਹੁੰਦਾ ਕਿ ਸਰਦੂਲਗੜ੍ਹ ਮੰਡੀ ਦਾ ਜਿਹੜਾ ਫੜ ਸੀਗਾ ਸਾਡੇ, ਭਾਵੇਂ ਕੱਚੀ ਜਗ੍ਹਾ ਸੀਗੀ, ਕਿਉਂਕਿ ਇਹ ਮੰਡੀ ਇੱਕੋ ਹੀ ਆ, ਸੈਂਟਰ 'ਚ ਪੈਂਦੀ ਹੈ। ਇੱਥੇ ਬਹੁਤ ਸਾਰਾ ਝੋਨਾ, ਕਣਕ ਵੇਲੇ ਕਣਕ, ਮੂੰਗੀ, ਕਪਾਹ, ਨਰਮਾ ਬਹੁਤ ਕੁਛ ਆਉਂਦਾ। ਤਾਂ ਜਿਹੜੀ ਆੜ੍ਹਤੀਆਂ ਦੀ ਡਿਮਾਂਡ ਸੀਗੀ, ਆੜ੍ਹਤੀ ਐਸੋਸੀਏਸ਼ਨ ਦੀ, ਸਾਰਿਆਂ ਦੀ, ਵੀਰਾਂ ਦੀ, ਕਿ ਸਾਡਾ ਜਿਹੜਾ ਫੜ ਰਹਿੰਦਾ ਉਹ ਪੱਕਾ ਕੀਤਾ ਜਾਵੇ। ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਧੰਨਵਾਦ ਕਰਦਾ ਮੈਂ ਮੁੱਖ ਮੰਤਰੀ ਸਾਹਿਬ ਦਾ, ਸਾਡੇ ਖੇਤੀਬਾੜੀ ਮੰਤਰੀ ਦਾ, ਚੇਅਰਮੈਨ ਹਰਚੰਦ ਬਰਸਤ ਜੀ ਦਾ, ਜਿਨ੍ਹਾਂ ਨੇ ਸਾਡੇ ਉਹ ਤਿੰਨ ਕਿੱਲੇ ਪੱਕੇ ਕਰਨ ਵਾਸਤੇ ਵੀ ਟੈਂਡਰ ਲੱਗ ਗਿਆ, ਜਿਹਦਾ ਕੰਮ ਛੇਤੀ ਸਟਾਰਟ ਹੋ ਜੀ, ਜਿਹਦੇ ਨਾਲ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਮਜ਼ਦੂਰਾਂ ਨੂੰ ਵੱਡਾ ਲਾਭ ਹੋਊਗਾ। ਜਿਹੜੀ ਕੱਚੇ ਤੇ ਫਸਲ ਰਹਿੰਦੀ ਸੀ ਉਹ ਪੱਕੇ ਤੇ ਲੈਣ ਲੱਗ ਜੂ। ਇਸ ਤੋਂ ਇਲਾਵਾ ਇੱਕ ਪਚਾਨਵੇਂ ਲੱਖ ਰੁਪਏ ਦਾ ਸ਼ੈੱਡ ਆ, ਜਿਹੜਾ ਕੰਮ ਸਟਾਰਟ ਹੋ ਗਿਆ ਉਧਰਲੀ ਮੰਡੀ ਦੇ ਵਿੱਚ। ਪਚਾਨਵੇਂ ਲੱਖ ਦਾ ਅਸੀਂ ਸ਼ੈੱਡ ਵੀ ਜਿਹੜਾ ਕੰਮ ਸ਼ੁਰੂ ਹੋ ਗਿਆ, ਬਣ ਕੇ ਤਿਆਰ ਹੋ ਜੂ। ਫਿਰ ਇੱਕ ਸੀਗਾ ਕਿ ਰੋਡ ਸੀਗੀ ਜਿਹੜੀ ਖੈਰਾ ਰੋਡ ਤੋਂ ਆਉਂਦੀ, ਤੁਸੀਂ ਵੇਖਿਆ ਹੋਣਾ, ਉਹਨਾਂ ਨੂੰ ਸ਼ਹਿਰ ਵਿੱਚ ਦੀ ਐਂਟਰ ਹੋਣਾ ਪੈਂਦਾ ਸੀਗਾ। ਹੁਣ ਜਿਹੜੀ ਖੈਰੇ ਤੋਂ ਸਾਰੀ ਆਉਂਦੀ ਹੈ, ਜੀਰੀ ਆਉਂਦੀ ਆ ਜਾਂ ਜਿਹੜੀ ਵੀ ਫਸਲ ਆਉਂਦੀ, ਉਹ ਸਿੱਧੇ ਆ ਕੇ ਮੰਡੀ 'ਚ ਆ ਸਕਦੇ ਆ। ਸੋ ਜਿੱਥੇ ਮੰਡੀ ਦੇ ਜਿਹੜੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਾਸਤੇ ਚਾਹੇ ਇਹਦੀ ਸੀਵਰ ਸੀਗੀ, ਉਹਦਾ ਵੀ ਟੈਂਡਰ ਹੋਇਆ ਵਾ ਮੰਡੀ ਦੀ ਸਫਾਈ ਦਾ, ਉਹਦੇ ਵਾਸਤੇ ਲੱਗਿਆ, ਤੇ ਉੱਥੇ ਅਸੀਂ ਝੋਨੇ ਦੇ ਪੁਖਤਾ ਪ੍ਰਬੰਧ ਕੀਤੇ ਹੋਏ ਆ। ਨਾਲ ਦੀ ਨਾਲ ਕਿਸਾਨਾਂ ਨੂੰ ਪੇਮੈਂਟ ਆਊ। ਜੇ ਕੋਈ ਦਿੱਕਤ ਆਉਂਦੀ ਆ, ਸਾਡੇ ਚੇਅਰਮੈਨ ਸਾਹਿਬ, ਸਾਡੇ ਆੜ੍ਹਤੀ ਐਸੋਸੀਏਸ਼ਨ ਸਾਰੇ ਬੈਠੇ ਨੇ, ਪ੍ਰਧਾਨ ਜੀ ਬੈਠੇ ਨੇ, ਅਸੀਂ ਸਾਡੇ ਨਾਲ ਜਦੋਂ ਮਰਜ਼ੀ ਕਿਸਾਨ ਸੰਪਰਕ ਕਰ ਸਕਦੇ ਆ, ਤੇ ਅਸੀਂ ਹਰੇਕ ਜਿੰਨਾ ਵੀ ਝੋਨਾ ਆਉਂਦਾ ਉਹਦੀ ਖਰੀਦ ਲਈ ਸਾਰੀ ਪ੍ਰਬੰਧ ਕੀਤੇ ਹੋਏ ਨੇ।
ਪ੍ਰਬੰਧ ਜੀ ਸਾਰੇ ਮੁਕੰਮਲ ਤੌਰ ਤੇ ਪੂਰੇ ਹਨ, ਜਿਹੜੇ ਸਾਨੂੰ ਹਦਾਇਤਾਂ ਮਿਲੀ ਉਹਨਾਂ ਸਾਰਾ। ਤੇ ਬਾਕੀ ਅੱਜ ਬੋਲੀ ਸ਼ੁਰੂ ਕਰਾਤੀ ਐਮਐਲਏ ਸਾਹਿਬ ਜੀ ਹੋਰਾਂ ਨੇ, ਤੇ ਤੇਈ ਸੌ ਉਣਾਨਵੇਂ ਰੁਪਏ ਪ੍ਰਤੀ ਕੁਇੰਟਲ ਹਿਸਾਬ ਨਾਲ ਬੋਲੀ ਹੋਈ ਹੈ ਜੀ ਅੱਜ। ਤੇ ਕਿਸਾਨ ਆਪਣੀ ਜੀਰੀ ਲੈ ਕੇ ਆ ਸਕਦੇ ਨੇ। ਕਿਸਾਨਾਂ ਦੀ ਕਾਈ ਅਪੀਲ ਹੈ ਜੀ, ਉਹ ਆਪਣੀ ਸਾਫ਼ ਤੇ ਸੁੱਕੀ ਜੀਰੀ ਲੈ ਕੇ ਆਉਣ ਤਾਂ ਕਿਸਾਨਾਂ ਨੂੰ ਮੰਡੀਆਂ 'ਚ ਬੈਠਣਾ ਨਾ ਪਵੇ।
ਕਿੰਨਾ ਮੋਇਸਚਰ ਹੈ ਜਿਹੜਾ ਜਿਹੜਾ ਜੀ ਉਹ
ਸਤਾਰਾਂ ਹੈ ਜੀ ਮੋਚਰ, ਸਤਾਰਾਂ।
ਸਤਾਰਾਂ ਮੋਇਸਚਰ ਦਾ ਝੋਨਾ ਜਿਹੜਾ ਕਿਸਾਨ ਲੈ ਕੇ ਆਉਣ।
ਹਾਂਜੀ।
ਇੱਕ ਸਫਾਈ ਦੇ ਪੱਖੋਂ ਥੋੜੀ ਜਿਹੀ ਗੱਲਬਾਤ ਹੋ ਰਹੀ ਵੀ ਮੰਡੀ ਦੇ ਵਿੱਚ ਸਫਾਈ ਬਹੁਤ ਘੱਟ ਹੋਈ ਹੈ।
ਨਹੀਂ, ਸਫਾਈ ਤਾਂ ਪੂਰੀ ਕਰਾਈ ਹੈ ਜੀ, ਪੂਰੀ ਸਫਾਈ ਨੂੰ ਕੁਛ ਪੰਦਰਾਂ ਦਿਨ ਹੋ ਗਏ ਜੀ। ਉਹ ਤੋਂ ਬਾਅਦ ਥੋੜਾ ਬਹੁਤਾ ਜਿਹੜਾ ਕੋਈ ਮੰਡੀ 'ਚ ਜਿਹੜੇ ਬਹਿੰਦੇ ਆ ਕੇ ਬਾਹਰ, ਉਹ ਖਿਲਾਰਦੇ ਕਚਰਾ, ਤੇ ਉਹ ਹੁਣ ਦੁਬਾਰੇ ਅਸੀਂ ਇੱਥੇ ਬਾਹਰ ਦੁਬਾਰੇ ਕਰਾਈਏ।
ਲੱਗੀ ਹੈ।
ਜਿਹੜੀ ਬਾਸਮਤੀ ਹੈ, ਉਹ ਮਾਰਕੀਟ ਕਮੇਟੀ ਸਰਦੂਲਗੜ੍ਹ ਵਿਖੇ ਬਾਰਾਂ ਸੌ ਵੀਹ ਟਨ ਆ ਚੁੱਕੀ ਹੈ, ਜਿਹੜਾ ਕਿ ਰੇਟ ਵੱਧ ਤੋਂ ਵੱਧ ਹੈਗਾ ਇਕੱਤੀ ਸੌ ਰੁਪਏ। ਅਤੇ ਨਰਮਾ ਜਿਹੜਾ ਹੈਗਾ ਉਹ ਕੁਇੰਟਲਾਂ 'ਚ ਹੈ, ਉਹਦਾ ਵੱਧ ਤੋਂ ਵੱਧ ਹੈਗਾ ਇਕਹੱਤਰ ਬਹੱਤਰ ਸੌ ਨੱਬੇ ਰੁਪਏ, ਛੇ ਚਾਰ ਸੌ ਨੱਬੇ ਕੁਇੰਟਲ ਆ ਚੁੱਕਿਆ ਹੈ। ਅਤੇ ਝੋਨੇ ਦੀ ਅੱਜ ਆਪਣੀ ਰੇਟ ਜਿਹੜੇ ਲੱਗ ਚੁੱਕੇ ਨੇ
ਹਾਂਜੀ, ਕੀ ਰੇਟ ਝੋਨੇ ਦਾ, ਕੀ ਰੇਟ ਜੋ ਹੋਇਆ?
ਉਨੱਤੀ ਸੌ ਤੇਈ ਸੌ ਉਣਾਨਵੇਂ ਰੁਪਏ।
ਠੀਕ ਹੈ ਸਰ, ਤੇ ਮੰਡੀ ਦੇ ਪ੍ਰਬੰਧ ਕਮੇਟੀ ਵੱਲੋਂ ਕਿਵੇਂ ਨੇ?
ਮਾਰਕੀਟ ਕਮੇਟੀ ਦੇ ਪ੍ਰਬੰਧ ਮੁਕੰਮਲ ਨੇ। ਪਾਣੀ ਦਾ, ਪੀਣ ਵਾਲੇ ਪਾਣੀ ਦਾ, ਛਾਂ ਦਾ ਪ੍ਰੋਪਰ ਇੰਤਜ਼ਾਮ ਹੈ। ਸਾਰੇ ਆੜ੍ਹਤੀਆਂ ਕੋਲ ਤਰਪਾਲਾਂ, ਕਰੇਟਾਂ ਦਾ ਪੂਰਾ ਇੰਤਜ਼ਾਮ ਹੈ।
ਜਿੱਦਾਂ ਪਿੱਛੇ ਮੂੰ- ਮੂੰਗੀ ਵੇਲੇ ਥੋੜੀ ਜਿਹੀ ਦਿੱਕਤ ਆਈ ਸੀ ਸਫਾਈ ਨੂੰ ਲੈ ਕੇ, ਬਾਰਿਸ਼ਾਂ ਵਗੈਰਾ ਵੀ ਹੋ ਰਹੀਆਂ ਸੀ, ਤੇ ਉਸ ਤਰ੍ਹਾਂ ਦੀ ਕੰਡੀਸ਼ਨ ਹੁਣ ਉਹ ਤਾਂ ਹੀ ਹੋਣ ਦਾ ਕੋਈ ਚਾਂਸ ਹੈਗਾ?
ਨਹੀਂ, ਹੁਣ ਕੋਈ ਚਾਂਸ ਨਹੀਂ ਗਾ। ਸਾਡਾ ਮ- ਮੰਡੀ ਬੋਰਡ ਵੱਲੋਂ ਸਾਡੇ ਟਰੈਕਟਰ ਟਰਾਲੀ ਬੋਬਕੈਟ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ।
ਕੁਝ ਕਿਸਾਨਾਂ ਵੱਲੋਂ ਕਿਹਾ ਜਾਵੇ ਮੰਡੀ ਸਫਾਈ ਨਹੀਂ ਹੋਈ ਜੀ।
ਨਹੀਂ, ਸਫਾਈ ਸਾਡੇ ਮੁਕੰਮਲ ਤੌਰ 'ਤੇ ਹੋਈ ਹੈ, ਠੇਕੇਦਾਰ ਵੱਲੋਂ ਕੀਤੀ ਗਈ ਹੈ। ਉਹਦੀ ਸਾਡੇ ਕੋਲ ਫੋਟੋਆਂ ਅਤੇ ਉਹਦਾ ਸਾਰਾ ਪੂਰਾ ਪ੍ਰੋਪਰ ਕੀਤਾ ਗਿਆ। ਫਿਰ ਵੀ ਕੋਈ ਕਮੀ ਪੇਸ਼ੀ ਹੋਏਗੀ, ਅਸੀਂ ਉਹਦੀ ਦੇਣਦਾਰੀ ਹੈ ਕਿ ਉਹਦੀ ਸਫਾਈ ਕਰਾ ਕੇ ਦੇਵਾਂਗੇ ਮੰਡੀ ਦੀ।
ਅਸੀਂ ਜਿਹੜੀ ਝੋਨੇ ਦੀ ਖਰੀਦ ਸ਼ੁਰੂ ਹੋਈ ਹੈ ਜੀ, ਇਹ ਪੰਦਰਾਂ ਦਿਨ ਐਡਵਾਂਸ ਤਕਰੀਬਨ ਚਾਲੂ ਹੋ ਗਈ। ਧੰਨਵਾਦੀ ਹਾਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਦਾ, ਸਾਡੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਦਾ ਤੇ ਮੇਨ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਦਾ, ਮਾਰਕੀਟ ਕਮੇਟੀ ਚੇਅਰ ਰਾਏ ਸਿੰਘ ਜੀ ਦਾ, ਜਿਨ੍ਹਾਂ ਨੇ ਕਿ ਸਾਰੇ ਇੱਥੇ ਪ੍ਰਬੰਧ ਤਕਰੀਬਨ ਲਾਈਟ ਦੇ, ਪਾਣੀ ਦੇ, ਹੋਰ ਸਾਰੇ ਸਾਫ ਸਫਾਈ ਦੇ ਪ੍ਰਬੰਧ ਸਾਡੇ ਕੋਲੇ ਕੰਪਲੀਟ ਨੇ। ਤੇ ਧੰਨਵਾਦੀ ਹਾਂ ਅਸੀਂ ਮੇਨ ਸਾਡੇ ਹਲਕੇ ਦੇ ਐਮਐਲਏ ਸਾਹਿਬ, ਜਿਨ੍ਹਾਂ ਨੇ ਸਾਡੀ ਜਿਸ ਤਰ੍ਹਾਂ ਕਿ ਮੂੰਗੀ ਵਾਸਤੇ ਸਾਨੂੰ ਸ਼ੈੱਡ ਦੀ ਲੋੜ ਸੀਗੀ, ਸ਼ੈੱਡ ਪਚੱਤਰ ਬਾਈ ਦੋ ਸੌ ਦਾ ਜੋ ਕਿ ਅੱਜ ਬਣ ਰਿਹਾ। ਅਨਾਜ ਮੰਡੀ ਦੀ ਲੋੜ ਸੀ ਸਾਨੂੰ, ਸਾਡੇ ਕਿਸਾਨ, ਸਾਡੇ ਮਜ਼ਦੂਰ, ਸਾਡੇ ਆੜ੍ਹਤੀਏ ਨੂੰ ਪ੍ਰੋਬਲਮ ਆਉਂਦੀ ਸੀਗੀ, ਉਹਨਾਂ ਵਾਸਤੇ ਸਾਢੇ ਤਿੰਨ ਕਿੱਲਿਆਂ ਦੇ ਵਿੱਚ ਮੰਡੀ ਜੋ ਕਿ ਬਣ ਰਹੀ ਆ। ਪਾਣੀ ਦੀ ਸਮੱਸਿਆ ਸੀਗੀ, ਪਾਣੀ ਦਾ ਆਰ ਓ ਕੰਪਲੀਟ ਮਾਰਕੀਟ ਕਮੇਟੀ ਦੇ ਦਫ਼ਤਰ ਤੋਂ ਪੂਰਾ ਲੱਗ ਚੁੱਕਿਆ ਜੀ। ਹੋਰ ਸਾਰੇ ਪ੍ਰਬੰਧ ਤਕਰੀਬਨ ਕੰਪਲੀਟ ਨੇ। ਤੇਈ ਸੌ ਉਨਾਨਵੇਂ ਰੁਪਏ ਸਰਕਾਰੀ ਰੇਟ ਦੇ ਉੱਤੇ ਜੋ ਝੋਨੇ ਦੀ ਅੱਜ ਬੋਲੀ ਅਸੀਂ ਕਰਾਈ ਆ, ਉਹ ਲੈਤੇ ਲੱਗੀ ਆ। ਤੇ ਸਾਡੇ ਐਮਐਲਏ ਸਾਹਿਬ ਅੱਜ ਮੇਨ ਤੌਰ ਤੇ ਬੋਲੀ ਲਵਾਉਣ ਆਏ ਸੀਗੇ। ਅਸੀਂ ਫਿਰ ਐਮਐਲਏ ਸਾਹਿਬ ਦਾ ਤੇ ਸਮੂਹ ਪ੍ਰਸ਼ਾਸਨ ਦਾ, ਇੰਸਪੈਕਟਰ ਸਾਹਿਬ ਨੇ, ਮਾਰਕੀਟ ਕਮੇਟੀ ਦਾ, ਸਾਰਿਆਂ ਦੇ ਧੰਨਵਾਦੀ ਹਾਂ ਜਿਹੜਿਆਂ ਨੇ ਬਹੁਤ ਵਧੀਆ ਪ੍ਰਬੰਧ ਕਰਕੇ ਸਾਨੂੰ ਦਿੱਤੇ ਨੇ। ਤੇ ਅਸੀਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਸਤਾਰਾਂ ਮੋਚਰ ਤੱਕ ਦਾ ਸੁੱਕਾ ਝੋਨਾ ਲਿਆਓ ਤੇ ਤੁਹਾਨੂੰ ਕੋਈ ਵੀ ਦਿੱਕਤ ਮੰਡੀ ਵਿੱਚ ਨਹੀਂ ਆਉਣ ਦਿੰਦੇ। ਤੇ ਅਸੀਂ ਪ੍ਰੈਸ ਵੀਰਾਂ ਦਾ ਵੀ ਧੰਨਵਾਦੀ ਹਾਂ ਜੋ ਕਿ ਸਾਨੂੰ ਇੱਕ ਛੋਟੇ ਜਿਹੇ ਮੈਸੇਜ ਦੇ ਸਾਡੇ ਕੋਲੇ ਆਉਂਦੇ ਨੇ ਤੇ ਸਾਡੀ ਮੇਨ ਕਵਰਿੰਗ ਮੰਡੀ ਦੀ ਲਾਉਂਦੇ ਆ। ਧੰਨਵਾਦ ਸਾਰਿਆਂ ਦਾ।